ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਕੁਛ ਮਜ਼ਦੂਰੀ ਕਰਦਾ ਸੀ, ਕੁਛ ਗੁਰਦੁਆਰੇ ਸੇਵਾ ਕਰਦਾ ਸੀ, ਥੋੜ੍ਹੀ ਸੇਵਾ ਤੇ ਬਸ ਅਨਪੜ੍ਹ ਸੀਗੇ, ਸੇਵਾ ਕਰਦੇ ਰਹੇ ਡਾਲੀ ਦੀ। ਫੇਰ ਮੈਂ ਬਿਮਾਰੀ ਨੇ ਦੱਬ ਲਿਆ। ਮੇਰੇ ਤਿੰਨ ਮੈਂਬਰ ਨੇ ਘਰ ਦੇ, ਇੱਕ ਘਰ ਵਾਲੀ ਹੈ, ਇੱਕ ਮੁੰਡਾ ਆ। ਘਰ ਦੇ ਬਹੁਤ ਹਾਲਾਤ ਜਮਾਂ ਹੀ ਡਾਊਨ ਨੇ। ਘਰ ਮੇਰਾ ਨਹੀਂ ਬਣ ਸਕਿਆ, ਕੁਛ ਨਹੀਂ, ਬਸ ਡਾਊਨ। ਹੁਣ ਮੈਂ ਦਸ ਸਾਲ ਤੋਂ ਘਰ ਬੈਠਾ, ਦਵਾਈਆਂ ਚੱਲੀ ਜਾਂਦੀਆਂ ਨੇ, ਬਸ ਕੁਛ ਨਹੀਂ ਬਣ ਸਕਦਾ ਜੀ। ਮੈਂ ਢਿੱਲਾ ਹੀ ਹੋ ਰਿਹਾ ਬਸ। ਅੱਖਾਂ ਹੋਰ ਬਿਮਾਰੀਆਂ ਨੇ, ਸ਼ੂਗਰ, ਬੀ ਪੀ, ਤੇਜ਼ਾਬ, ਬਹੁਤ ਬਿਮਾਰੀਆਂ ਨੇ ਵੀ ਜਿਹੜੀਆਂ ਨਾਲ ਮੈਂ ਲੜਾਈ ਲੜਦਾ। ਮੈਨੂੰ ਇਹ ਫਿਰ ਹਰਨੀ ਦਾ ਹੋ ਗਿਆ, ਫਿਰ ਇਹ khalsa aid ਵਾਲਿਆਂ ਨੇ ਮੇਰੀ ਮਦਦ ਕਰੀ। ਹੁਣ ਮੈਂ ਤੁਰਦਾ ਫਿਰਦਾ ਠੀਕ ਹਾਂ। ਹੁਣ ਥੋੜ੍ਹੀ ਥੋੜ੍ਹੀ ਜਿਹੀ ਕਿਤੇ ਕੰਡੇ ਵਾਂਗੂ ਅੰਦਰੋਂ ਤਕਲੀਫ ਆਉਂਦੀ ਆ ਮਾੜੀ ਜਿਹੀ, ਖਾਣੀ ਠੰਡ ਕਰਕੇ ਆ, ਪਤਾ ਨਹੀਂ ਕੁਛ। ਬਾਕੀ ਪਹਿਲਾਂ ਮੈਂ ਅੱਖਾਂ ਦੇ ਕਰਾਏ। ਮੈਂ khalsa aid ਦਾ ਧੰਨਵਾਦ ਕਰਦਾ, ਉਹਨਾਂ ਨੂੰ ਬਹੁਤ ਧੰਨਵਾਦ ਜਿਹੜਾ ਮੇਰੀ ਸਹਾਇਤਾ ਕਰੀ। ਸੰਗਤ ਦਾ ਬਹੁਤ ਬਹੁਤ ਧੰਨਵਾਦ।